ਉਹ ਖੋਲ ਦੇ।
ਹਾਂ ਭਾ, ਕਿੱਧਰ ਆਇਆ ਵਾਂ?
ਮੈਂ ਫੁੱਲ।
ਫੁੱਲ? ਇਹ ਕਿਹੜਾ ਭਰਾਵਾ ਤੇਰਾ ਟਾਈਮ ਆ?
ਉਹ ਮੈਂ ਕਿਹੜਾ ਦਿਹਾੜੀ ਆਇਆ ਵਾਂ, ਫੁੱਲ ਹੀ ਲਾਉਣੇ ਆ, ਫੁੱਲ ਲਾ ਕੇ ਮੈਂ ਗਾਂਹ ਜਾਣਾ ਵਾਂ।
ਸੁੱਤੇ ਹਾਂ ਤੂੰ ਬੂਹਾ ਖੜਕਾਈ ਜਾਂਦਾ ਵਾ।
ਤੇਰੇ ਜਿਹੜੇ ਜਿਹੜੇ ਗਮਲਿਆਂ 'ਚ ਮੈਂ ਬੂਟੇ ਲਾਏ ਆ, ਬੂਹਾ ਖੋਲ ਨਾ ਮਿਲਿਆ ਸੀ ਤੇ ਆਇਆ ਵਾਂ, ਐਵੇਂ ਨਹੀਂ ਮੈਂ ਮੂੰਹ ਚੁੱਕ ਕੇ ਆ ਗਿਆ। ਹਾਂ
ਤੈਨੂੰ ਤੇ ਕਾਰਡ ਘੱਲਿਆ ਹੋਣਾ ਸੀ। ਚੱਲ ਭਾ ਲਾ ਤੂੰ ਬੂਟੇ, ਮੈਂ ਪਾਣੀ ਪੂਣੀ ਲੈ ਕੇ ਆਉਣਾ ਵਾ।
ਓ ਹੈਲੋ, ਇੱਧਰ ਆ ਇੱਕ ਮਿੰਟ। ਮੈਂ ਪਾਣੀ ਪੂਣੀ ਨਹੀਂ ਪੀਣਾ ਗੁਰੂਆ, ਘਬਰਾਹਟ ਹੋਣ ਡਈ, ਕੋਈ ਠੰਡਾ ਠੁੰਡਾ ਲਿਆ ਵੀਰ ਮੇਰਾ, ਜਾ
ਤੂੰ ਠਾਕੇ ਤੇ ਆਇਆ ਵਾਂ, ਠੰਡਾ ਲੈ ਕੇ ਆਵਾਂ? ਲੈ ਕੇ ਆਉਣਾ ਵੀਰ ਨੂੰ ਜਿਹਨੇ ਸੁਨਾ ਘੱਲਿਆ।
ਜਾ ਲਿਆ।
ਆ ਗਿਆ ਵਾ। ਇਹਨੂੰ ਤਾਂ ਸਵੇਰੇ ਕਿਹਾ ਸੀ ਗੁਰੂਆ ਆਉਣ ਨੂੰ ਜਾਂ ਸ਼ਾਮਾਂ ਨੂੰ ਆਉਂਦਾ, ਇਹ ਕਿਹੜੇ ਟਾਈਮ। ਹੋਰ ਭਾ
ਕਰੋ ਬੂਟੇ ਚੱਕ, ਵੇਖ ਲਓ ਸਾਰੇ ਆ ਗਏ ਆ ਬੂਟੇ।
ਭਾ ਨਾਂ ਕੀ ਹੈ ਤੇਰਾ?
ਨਾ ਮੇਰਾ ਫੁੱਲ ਆ।
ਫੁੱਲ। ਇਹ ਕਿਹੋ ਜਿਹਾ ਨਾਂ ਰੱਖਿਆ ਫੁੱਲ?
ਆਹ ਇਹ ਭਾ ਆਪਾਂ ਕੰਮ ਵੀ ਫੁੱਲ ਹੀ ਕਰੀਦਾ ਵਾ, ਫੁੱਲ ਹੀ ਲਾਉਣ ਡਏ ਆ।
ਹਾਂ
ਬਾਬਾ ਜੀ ਦੀ ਕਿਰਪਾ ਦੇ ਨਾਲ ਆਪਾਂ ਰਹੀਦਾ ਵੀ ਫੁੱਲ ਹੀ ਆ।
ਸ਼ੁਕਰ ਆ ਤੇਰਾ ਨਾਂ ਫੁੱਲ ਹੀ ਆ, ਕਿਤੇ ਹੋਰ ਨਹੀਂ ਕੋਈ ਅੱਖਰ ਪੈ ਗਿਆ ਨਾਲ।
ਹਾਂ
ਸਹੀ ਆ ਫੁੱਲ ਸਾਹਿਬ। ਤੇ ਆ ਬੂਟੇ ਕਿਹੜੇ ਕਿਹੜੇ ਆ? ਗੁਲਾਬਾਂ ਗਲੂਬਾਂ ਵਾਲੇ ਕਿਹਾ ਸੀ।
ਜਗ੍ਹਾ ਜੁਗਾ ਤੇ ਮੈਨੂੰ ਵਿਖਾਓ, ਮੇਰੇ ਕੋਲ ਟਾਈਮ ਥੋੜਾ ਵਾ।
ਜਗ੍ਹਾ ਆਵੇ ਆਪਣੀ ਇਹੋ ਹੀ ਆ ਕਿ
ਤੁਸੀਂ ਤੇ ਚਾਰ ਪੰਜ ਮਰਲੇ ਕਿਹਾ ਸੀ ਮੈਨੂੰ, ਤੇ ਦੋ ਚਾਰ ਕਿਆਰੀਆਂ ਹੀ ਆ।
ਤੇ ਕੋਈ ਨਹੀਂ, ਤੂੰ ਵੀ ਬੂਟੇ ਕਿਹੜਾ ਬਾਅਦ ਚ ਤੈਨੂੰ ਲਿਖਾ ਦਾਂਗੇ ਬੂਟੇ ਨਾ, ਫਿਰ ਲੈ ਆਈ ਉਸ ਹਿਸਾਬ ਨਾਲ ਆਪਣਾ ਰੇਟ ਰੂਟ ਨਾਲੇ ਬਣ ਜੇ ਕਰੀ ਵੀ ਕੀ ਰੇਟ ਰੂਟ ਬਣਾਉਣਾ ਵਾ।
ਠੀਕ ਆ, ਕੋਈ ਨੀ ਰੇਟ ਬਣਾ ਲੈਨੇ। ਤੇ ਆਹ ਵੀਰ ਲੈਣ ਗਿਆ ਸੀ ਪੀਣ ਨੂੰ ਠੰਡਾ, ਤੇ ਲੈ ਆਇਆ ਹੀ ਨਹੀਂ ਆ
ਠੰਡਾ ਗਿਆ ਮੁੰਡਾ ਹੱਟੀ ਲੈਣ ਘੱਲਿਆ ਦੂਜਾ। ਬੂਟੇ ਉਹਦਾ ਭਾ ਤੇਰੇ ਹੈਗੇ ਸਹੀ ਨਹੀਂ, ਬੂਟੇ ਤੂੰ ਜ਼ਿਆਦਾ ਨਿੱਕੇ ਲੈ ਆਂਦੇ ਹੀ।
ਉਹ। ਤੇ ਗੁਰੂਆ ਜੇ ਮੈਂ ਵੱਡੇ ਲੈ ਆਉਂਦਾ ਤੇ ਫੇਰ ਕੀ ਫਾਇਦਾ ਸੀ ਲਾਉਣ ਦਾ?
ਇਹ ਵੀ ਗੱਲ ਤੇਰੀ ਸਹੀ ਹੈ। ਇਹਨਾਂ ਦਾ ਬੂਟਿਆਂ ਦਾ ਕੋਈ ਫਾਇਦਾ ਫੂਦਾ ਹੈਗਾ? ਕੋਈ ਹੋਰ ਵੀ ਫਾਇਦਾ ਦੇਣਗੇ?
ਇਹਨੂੰ ਭਾਵੇਂ ਦੁੱਧ ਲੈਣ ਘਲਾ ਦਿਓ, ਭਾਵੇਂ ਇੱਕੋ ਪੱਠੇ ਪਵਾ ਲਿਓ। ਉਹ ਗੁਰੂਆ ਕਿਹੋ ਜਿਹੀਆਂ ਗੱਲਾਂ ਕਰਨ ਡਿਆ ਵਾ।
ਹਾਂ
ਇਹ ਖੂਬਸੂਰਤ ਲਈ ਲਾਉਂਦੇ ਲੋਕ ਘਰੇ, ਤਾਜ਼ੀ ਹਵਾ ਆਉਂਦੀ ਆ, ਵਧੀਆ ਆਕਸੀਜਨ ਦਿੰਦੇ ਆ।
ਹੈਂ
ਜੇ ਲੈਣੀ ਹੋਊਗੀ ਤਾਂ ਲੈ ਲਿਓ ਵੀ। ਅੱਖਾਂ ਤਾਂ ਤੁਹਾਡੀਆਂ ਹੁਣ ਵੀ ਨਹੀਂ ਖੁੱਲਣ ਡੀਆਂ, ਸਵੇਰ ਨੂੰ ਲਾਗੇ ਲਾਗੇ ਇਹਨਾਂ ਦੇ ਘੁੰਮੋਗੇ ਤੇ ਅੱਖਾਂ ਖੁੱਲਣਗੀਆਂ।
ਹੂੰ ਇਹ ਗਲਕੰਦ ਗਲਕੁੰਦ ਇਹਨਾਂ ਦੀ ਬਣ ਜੂਗੀ।
ਗੁਰੂਆ ਜਿੱਡਾ ਕੁ ਬੂਟਾ ਲੈਣ ਡਿਆ ਵਾ, ਗਲਕੰਦ ਦੀਆਂ ਗੱਲਾਂ ਕਰਨ ਡਿਆ ਵਾ ਤੂੰ।
ਖਾਣੇ ਜਗ੍ਹਾ ਆ ਜਾ।
ਹਾਂ ਮੈਨੂੰ ਜਗ੍ਹਾ ਵਿਖਾ ਦਿਓ ਇੱਕ ਵਾਰੀ, ਮੈਂ ਸੈਟਮੈਂਟ ਕਰਕੇ ਤੇ ਫੇਰ ਹੀ ਲਾਉਂਗਾ।
ਆਹ ਵਾ ਆਪਣੇ ਕੋਲ ਥਾਂ ਜਿਹੜੀ ਆ ਲਾਉਣ ਵਾਲੀ, ਠੀਕ ਆ।
ਅੱਛਾ ਹਾਂ,
ਫੁੱਲ ਬੂਟੇ ਦੇ ਫੁੱਲ ਹੋਣੇ ਚਾਹੀਦੇ ਪੂਰੇ, ਇਹ ਨਾ ਕੰਮ ਹੋਵੇ ਮੁੜ ਕੇ ਲਾਮੇ ਵਾਲੀ ਗੱਲ ਨਾ ਜੇ। ਬੰਦੇ ਨੇ ਜਿਹਨੇ ਤੇਰਾ ਦੱਸਿਆ ਸੀ ਨਾ, ਉਹਨੇ ਤਾਰੀਫਾਂ ਤੇਰੀਆਂ ਬਹੁਤ ਕੀਤੀਆਂ ਸੀ ਵੀ ਫੁੱਲ ਕੋ ਲਵਾਓ।
ਜਿੰਨੇ ਵੀ ਲੱਗੇ ਆ ਨਾ ਸਿਟੀਆਂ ਸੁਟੀਆਂ ਨਵੀਆਂ ਨਵੀਆਂ ਬਣਡੀਆਂ ਆ, ਡ੍ਰੀਮ ਸਿਟੀ 'ਚ ਵੀ ਮੈਂਗੋ ਸਾਰੇ ਬੂਟੇ ਲਾਏ ਆ, ਆਪਾਂ ਨੂੰ ਪੁੱਛਦੇ ਆ।
ਹਾਂ ਇਹ ਤੁਸੀਂ ਮਾਲੀ ਜੇ?
ਉਹ ਭਰਾਵਾ ਮਾਲੀ ਮੱਝਾਂ ਦਾ ਹੁੰਦਾ, ਮੈਂ ਤੇ ਫੁੱਲ ਲਾਉਣਾ ਵਾ।
ਉਹ ਫੁੱਲਾਂ ਦਾ ਵੀ ਹੁੰਦਾ ਵਾ ਮਾਲੀ। ਹਾਂ
ਹੁੰਦਾ ਹੋਊਗਾ, ਆਪਣੇ ਕੋਲ ਮਾਲ ਮੂਲ ਤੇ ਹੈ ਨਹੀਂ ਆ। ਚੱਲ ਜੇ ਤੂੰ ਕਹਿਣਾ ਤੇ ਕਹੀ ਜਾ ਮਾਲੀ।
ਇੱਥੋਂ ਹੀ ਆਪਾਂ ਗੱਡੀਆਂ ਗੁੱਡੀਆਂ ਸ਼ਿਕਾਰ ਕੇ ਜਾਣਗੇ ਨਾ ਕੱਲ ਨੂੰ ਫੁੱਲਾਂ ਲਈ ਵਿਆਹ ਵੀ ਮੁੰਡੇ ਦਾ ਕਰਨਾ ਆਪਾਂ ਇਹਦਾ।
ਵਿਆਹ ਇਹਦਾ ਹਲੇ ਰਹਿਣ ਦੋ, ਇਹਨੂੰ ਪਾਣੀ ਪੂਣੀ ਲਾਓ।
ਕਿਉਂ?
ਉਹ ਇਹਦੀਆਂ ਤੇ ਕਰੁੰਬਲੀਆਂ ਸੜੀਆਂ ਵਾ, ਇਹਦਾ ਤੇ ਇੱਕੋ ਫੁੱਲ ਨਾਲ ਸਰ ਜਾਣਾ ਵਾ।
ਅਜੇ ਤੂੰ ਪੂਰਾ ਵੇਖਿਆ ਹੀ ਨਹੀਂ ਆ, ਅਜੇ ਤੂੰ ਉੱਤੋਂ ਉੱਤੋਂ ਹੀ ਵੇਖਣ ਡਿਆ ਵਾ।
ਤੂੰ ਮੈਨੂੰ ਇਹ ਦੱਸ ਕਿ ਇਹ ਫੁੱਲਾਂ ਨਾਲ ਮਤਲਬ ਫੁੱਲ ਹੋ ਜਾਣਗੇ ਘਰ ਦੇ ਆਪਣੇ, ਗੱਡੀ ਗੁੱਡੀ ਸ਼ਿੰਗਾਰਨੀਆਂ ਹੋਣ ਤੇ ਦੋ ਚਾਰ।
ਜਿੰਨੇ ਤੁਸੀਂ ਭਲਵਾਨ ਜੀ ਫੁੱਲ ਲਵਾਉਣ ਲੱਗੇ ਜੇ ਨਾ, ਛੋਟੇ ਛੋਟੇ ਕਾਰਡ ਛਪਦੇ ਆ, ਉਹ ਛਪਾ ਲਓ ਕਿ ਵਿਆਹ ਸ਼ਾਦੀ ਦੀਆਂ ਗੱਡੀਆਂ ਇੱਥੋਂ ਸ਼ਿੰਗਾਰ ਕੇ ਜਾਣਗੀਆਂ।
ਹਾਂ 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 ਹੂੰ ਓਏ ਅਸੀਂ ਲੋਕਾਂ ਦੀਆਂ ਦਾ ਨਹੀਂ ਚੱਕਰ ਹੈਗਾ, ਅਸੀਂ ਤੇ ਆਪਣੀਆਂ ਸ਼ਿੰਗਾਰਨੀਆਂ ਵਾ।
ਉਹ ਗੁਰੂਆ ਦੋ ਤੇ ਫੁੱਲ ਲਾਉਣ ਲੱਗਾ ਵਾਂ, ਗੁਲਾਬ ਦਾ ਤੂੰ ਇੱਕ ਮੰਗਵਾਇਆ ਵਾ, ਕਿੰਨੀਆਂ ਕੁ ਗੱਡੀਆਂ ਸ਼ਿੰਗਾਰ ਲੇਗਾ?
ਯਾਰ ਫੁੱਲ ਤੇ ਫੁੱਲ ਹੀ ਆ, ਵਿੱਚ ਗੇਂਦੇ ਗੂੰਦੇ ਵਾਲੇ ਵੀ ਹੈਗੇ ਆ, ਨਾਲ ਉਹਨਾਂ ਦੀਆਂ ਲੜੀਆਂ ਪਾ ਲਾਂਗੇ,
ਮੇਲਿਆਂ 'ਚੋਂ ਲਿਆ ਕੇ ਸ਼ਿੰਗਾਰ ਲਿਓ ਗੱਡੀਆਂ।
ਮੇਲੇ ਵਾਲੀਆਂ ਸ਼ਿੰਗਾਰ ਲਈਏ।
ਓਏ ਉਹ ਨਿੱਕੀਆਂ ਨਿੱਕੀਆਂ ਗੱਡੀਆਂ ਉਹ ਤੇ ਭਾਵੇਂ ਦਸ ਪੰਦਰਾਂ ਸ਼ਿੰਗਾਰ ਲਿਓ। ਉਹ ਗੁਰੂਆ ਚਾਰ ਤੇ ਲੈਣਾ ਤੁਸੀਂ ਬੂਟਿਆਂ ਦੀਆਂ ਲਾਉਣ ਲੱਗੇ ਜੇ ਫੁੱਲਾਂ ਦੀਆਂ, ਤੇ ਮੈਨੂੰ ਤੁਸੀਂ ਗਧੀ ਗੇੜੇ ਪਾਈ ਜਾਣ ਡੇ ਜੇ।
ਉਹ ਪਰ ਇਹ ਨਹੀਂ ਨਾ ਗੱਲ ਯਾਰ, ਅਸੀਂ ਫਾਇਦੇ ਨੂੰ ਲਵਾਉਣੀ ਆ ਚੀਜ਼ ਕੋਈ, ਜੇ ਲਵਾਉਣੀ ਆ ਤੇ ਅਸੀਂ ਵਾਧੂ ਥੋੜਾ ਥਾਂ ਸਾਡੇ ਕੋਲ ਆਇਆ।
ਦੋ ਫੁੱਲਾਂ ਦਾ ਕੀ ਫਾਇਦਾ ਭਾਲਣ ਡੇ ਜੇ ਯਾਰ, ਤੁਸੀਂ ਮੈਨੂੰ ਸਿਆਣੇ ਬਿਆਣੇ ਬੰਦੇ ਲੱਗਣ ਡੇ ਜੇ।
ਪੰਦਰਾਂ ਵੀਹ ਲਾ ਲੈਨੇ ਬੂਟੇ ਯਾਰ, ਫੇਰ ਤੇ ਸੱਜ ਜੂਗੀ ਨਾ ਗੱਡੀ ਬਾਬੇ ਬੂਬੇ ਦੇ ਉੱਥੇ ਚੜਾਉਣ ਚੜਾਉਣ ਨੂੰ।
ਓਏ ਹੋਏ ਹੋਏ, ਤੁਸੀਂ ਤੇ ਮੇਰੇ ਹਿਸਾਬ ਨਾਲ ਨਾ ਕੰਮ ਵੱਡਾ ਹੀ ਕਰਨ ਲੱਗੇ ਜੇ, ਮੰਦਰਾਂ ਤੱਕ ਗੁਰਦਾਰਿਆਂ ਤੱਕ ਤੁਸੀਂ ਘੱਲਣ ਡੇ ਜੇ। ਗੁਰੂਆ ਇੰਨਾ ਕੰਮ ਨਾ ਚਲਾਓ, ਇਹ ਨਾ ਹੋਵੇ ਤੁਹਾਨੂੰ ਨਰਸਰੀਆਂ ਉਦੋਂ ਡਾਂਗਾ ਫੇਰਨ, ਇਹ ਕੰਮ ਨਾ ਕਰੋ।
ਉਹ ਨਹੀਂ ਨਹੀਂ, ਅਸੀਂ ਤੇ ਆਪਣੇ ਲਾਉਣੇ। ਚੱਲ ਗੁਲਾਬਾਂ ਦਾ ਬੂਟਾ ਕਿੰਨੇ ਦਾ ਪਊਗਾ ਇੱਕ ਦੱਸ?
ਸੱਤ ਸੌ ਰੁਪਈਏ ਦਾ ਸਮੇਤ ਗਮਲੇ, ਵਧੀਆ ਫੁੱਲ ਆ ਗੁਰੂਆ, ਬੂਟਾ ਵਧੀਆ ਦਊਂਗਾ, ਐੜੇ ਐੜੇ ਫੁੱਲ ਲੱਗਣਗੇ ਉਹਨੂੰ।
ਉਹ ਅਸੀਂ ਗਮਲਾ ਨਹੀਂ, ਅਸੀਂ ਮਿੱਟੀ 'ਚ ਲਾਉਣੇ ਆ। ਉਹ ਜਾ ਭਰਾਵਾ, ਚਾਰ ਸੌ ਦੇ ਕੱਲ ਉਹਨੂੰ ਆਪਾਂ ਪੁੱਛਿਆ ਸੀ ਤੇ ਤੀਹਾਂ ਤੀਹਾਂ ਦੇ ਬੂਟੇ ਦੇਣ ਡਿਆ ਸੀ ਗੁਲਾਬਾਂ ਦੇ, ਤੀਹਾਂ ਤੀਹਾਂ ਦੇ ਕਹਿੰਦਾ ਸੀ ਜਿੰਨੇ ਮਰਜ਼ੀ ਲੈ ਲਓ।
ਕੋਈ ਨਹੀਂ ਫਿਰ ਇਹ ਕਿਹੜੀ ਗੱਲ ਆ, ਤੁਹਾਨੂੰ ਤੀਹਾਂ ਤੀਹਾਂ ਵਾਲੇ ਲਾ ਦਿੰਨੇ ਆ,
ਲੈ ਹੁਣ ਆ ਗਿਆ ਕਿ ਨਹੀਂ ਗੱਲ ਦੇ ਉੱਤੇ? ਗੁਰੂਆ ਤੂੰ ਚਾਰ ਚਾਰ ਸੌ ਐਵੇਂ ਦੱਸੀ ਜਾਂਦਾ ਸਾਨੂੰ, ਚੰਗਾ ਬੰਦਾ ਵਾ ਤੂੰ।
ਲਾ ਦਿੰਨੇ ਆ ਤੀਹਾਂ ਵਾਲਾ ਫੁੱਲ ਵੀ, ਫਿਰ ਉਹਨੂੰ ਤੀਹ ਸਾਲ ਹੀ ਲੱਗਣਾ ਵਾ।
ਹਾਂ
ਬੈਠੇ ਰਹੋ ਸਾਰਾ ਟੱਬਰ ਨੇੜੇ ਨੇੜੇ।
ਕਿਉਂ ਤੀਹ ਸਾਲੀ ਕਿਉਂ ਲੱਗਣਾ ਵਾ?
ਜਦੋਂ ਫਿਰ ਸੌਦੇ ਕਰਨੇ ਆ ਸਸਤੇ ਤੇ ਕੰਮ ਵੀ ਫਿਰ ਭਲਵਾਨ ਜੀ ਉਦਾਂ ਦੇ ਹੀ ਹੋਣੇ ਆ। ਜਿਹੜਾ ਬੂਟਾ ਮੈਂ ਤੁਹਾਨੂੰ ਲਾ ਕੇ ਦਊਂਗਾ ਨਾ, ਭਾਵੇਂ ਅਗਲੇ ਦਿਨ ਹੀ ਗਲਕੰਦ ਕੱਢ ਲਿਓ।
ਹਾਂ ਹਾਂ ਇੰਨੇ ਤੇਜ਼ ਫੁੱਲ ਲੱਗਣਗੇ?
ਮੈਂ ਕਿਹਾ ਛੱਡ ਹੀ ਗੱਲਾਂ ਦੋ, ਆ ਗਲਕੰਦ ਜਿੰਨੀ ਵਿਕਣ ਡਈ ਆ ਨਾ, ਮੇਰੇ ਦਿੱਤੇ ਫੁੱਲਾਂ ਦੀ ਗਲਕੰਦ ਵਿਕਣ ਡਈ ਆ।
ਫੁੱਲ ਫੁੱਲ ਤੇ ਪੂਰੇ। ਹਾਂ ਚੱਲ ਅਸੀਂ ਕਿਹੜਾ ਹੁਣ ਵੇਖਣ ਜਾਣਾ ਜਾਂ ਅਗਲਿਆਂ ਕੋਲ ਪੁੱਛਣ ਜਾਣਾ ਵਾ, ਝੂਠ ਵੀ ਬੰਦੇ ਮਾਰੀ ਜਾਂਦੇ ਆ।
ਗੁਰੂਆ ਬਾਕੀ ਗੱਲਾਂ ਠੀਕ ਆ, ਤੁਸੀਂ ਚਾਹ ਪਾਣੀ ਦਾ ਤੁਹਾਡੇ ਘਰ ਕੋਈ ਨਹੀਂ ਹੈਗਾ ਗੁਰੂਆ, ਮੈਨੂੰ ਪਾਣੀ ਵੀ ਨਹੀਂ ਪਿਆਇਆ,
ਹੂੰ ਉਹ ਕੱਲਿਆ ਬੰਦਾ ਕੱਲਿਆ ਵਾ ਕੱਲਿਆ, ਏਡਾ ਕਿਤੇ ਤੂੰ ਆਇਆ ਵਾ ਰਾਜਸਥਾਨ ਚੋਂ ਫੁੱਲ ਲੈ ਕੇ ਵੀ ਜਿਹੜਾ ਤੈਨੂੰ ਤੇਹ ਲੱਗੀ ਆ।
ਕਿੱਥੇ ਘਲਾਤਾ ਵਾ ਗੁਰੂਆ, ਘਬਰਾਹਟ ਹੋਣ ਡਈ ਆ।
ਮੇਰੀ ਗੱਲ ਸੁਣ ਇੱਕ ਫੁੱਲ ਭਾਜੀ, ਗੱਲ ਸੁਣੋ ਮੇਰੀ, ਇਹਦਾ ਗਾਣਾ ਬਣਿਆ ਸੀ ਸੱਜਣਾ ਨੇ ਫੁੱਲ ਮਾਰਿਆ ਸਾਡੀ ਰੂਹ ਅੰਬਰਾਂ ਤੱਕ ਰੋਈ, ਇਹ ਤੁਹਾਨੂੰ ਮਾਰਤਾ ਸੀ ਕਿਸੇ ਨੇ?
ਆਹੋ ਹੂੰ ਉਹ ਨਹੀਂ ਨਹੀਂ ਭਾ, ਮੇਰਾ ਤੇ ਯਾਰ ਨਾਂ ਹੀ ਫੁੱਲ ਆ, ਉਹ ਫੁੱਲ ਦੂਜਾ ਹੀ ਆਪਣਾ ਦਿੱਤਾ ਹੀ ਫੁੱਲ ਸੀਗਾ ਏਡਾ ਏਡਾ,
ਰੂਹ ਕਿਉਂ ਰੋਈ? ਫੁੱਲ ਦੀ ਸੱਟ ਹੀ ਨਹੀਂ ਹੁੰਦੀ। ਹਾਂ
ਉਹ ਰੱਜੇ ਪੁੱਜੇ ਨੇ ਕਿਤੇ ਗਮਲੇ ਸਮੇਤ ਹੀ ਛੱਡ ਕੱਤਿਆ।
ਮੈਂ
ਤੁਸੀਂ ਕਿਹੜੀਆਂ ਗੱਲਾਂ 'ਚ ਭਲਵਾਨ ਜੀ ਪੈ ਗਏ ਸ਼ਹਿਰੋ ਸ਼ਹਿਰੀ 'ਚ।
ਉਹ ਨਹੀਂ ਭਰਾਵਾ ਹੱਸਣ ਤੈਨੂੰ, ਆ ਜਾ ਇੱਧਰ ਆ, ਇਹਦੇ ਵਿੱਚ ਵੜ ਤੇ ਸਹੀ, ਤੈਨੂੰ ਫੇਰ ਪਤਾ ਲੱਗੂਗਾ। ਆ ਮਿੱਟੀ ਮੁੱਟੀ ਵੇਖ ਪਹਿਲਾਂ, ਪੋਲੀ ਪਾਲੀ ਆ,
ਪੋਲੀ ਨੂੰ ਮੈਂ ਕਿਹੜਾ ਇਹ 'ਚ ਘੁਲਣਾ ਵਾ, ਬੂਟੇ ਲਾਉਣੇ ਆ।
ਸ਼ਸਤਰ ਆਪਣੇ ਲੈ ਗਿਆ ਉਹ ਨਾਲ।
ਸ਼ਸਤਰਾਂ ਨੂੰ ਕਿਹੜਾ ਇੱਥੇ ਜੰਗ ਲੱਗੀ ਆ, ਉਹ ਰੰਬੀ ਦਾਤਰੀ ਆ।
ਭਰਾਵਾ ਗੱਲਾਂ ਤੂੰ ਪੁੱਠੀਆਂ ਹੀ ਕਰਦਾ, ਜਿਹੜੀ ਤੈਨੂੰ ਗੱਲ ਪੁੱਛ ਲਿਆ ਤੂੰ ਉਹਦਾ ਜਵਾਬ ਹੀ ਪੁੱਠਾ ਦੇ ਦਿੰਦੇ ਆ। ਪੁੱਠੇ ਪੁਰਿਆ ਤੇ ਨਹੀਂ ਆਇਆ ਕਿਤੇ ਤੂੰ?
ਉਹ ਭਾ ਕੋਈ ਮੈਂ ਪੁੱਠੇ ਪੁਰਿਓ ਨਹੀਂ ਆਇਆ ਆ, ਮੇਰੇ ਨਾਲ ਸਮਾਨ ਲਵਾਓ ਯਾਰ ਨਾਲ ਤੇ ਆ ਕੰਮ ਨਿਬੇੜੀਏ। ਮੂਲੀਆਂ ਮਾਲੀਆਂ ਵੀ ਭਾ ਤੁਸੀਂ ਵਾਹਵਾ ਲਾਈਆਂ ਵਾ,
ਓਏ ਘੱਲਣੀਆਂ ਵਾ ਨਾ ਹੁਣੇ ਸਾਰੇ ਐਕਸਪੋਰਟ ਇਹੋ ਹੀ ਹੋਣੀ ਮੂਲੀ ਬਾਹਰ ਸਾਡੀ।
ਆ ਵੱਲੇ ਮੰਡੀ ਤੁਹਾਡੇ ਜਾਂਦੀ ਆ ਕਿ ਮੂਲੀ?
ਤੇ ਭਾ ਇਹ ਦੂਜਾ ਮਾਰਾ ਮੈਨੂੰ ਇਹ ਗੱਲ ਦੱਸ ਵੀ ਦੂਜਾ ਆਪਣੇ ਕੋਲ ਘਾਹ ਵੀ ਹੁੰਦਾ ਵਾ, ਘਾਹ ਜਿਹੜਾ ਜਾਪਾਨੀ ਘਾਹ ਜਿਹਨੂੰ ਕਹਿੰਦੇ ਆ?
ਉਹ ਭਾ ਇਹ ਕਿਹੜਾ ਜਾਪਾਨੀ ਘਾਹ ਆ, ਤਿੜਾਂ ਵਾਲਾ ਭਖੜਿਆਂ ਵਾਲਾ ਪਹਾੜੀ ਘਾਹ ਤੇ ਸੁਣਿਆ ਸੀ, ਆਹ ਕਿਹੜਾ ਜਾਪਾਨੀ ਘਾਹ ਕੱਢਤਾ ਈ ਉਹ?
ਹਾਂ ਉਹ ਜਾ ਪ- ਤੈਨੂੰ ਪਤਾ ਹੀ ਨਹੀਂ ਆ ਤੈਨੂੰ।
ਪਤਾ ਨਹੀਂ ਆ ਮੈਨੂੰ, ਖਲੋਇਆ ਚੇਤਾ ਕਰ ਲੈਣ ਦੇ।
ਹਾਂ।
ਜਾਪਾਨੀ ਘਾਹ, ਓ ਅੱਛਾ ਓਏ ਉਹ ਆ ਗਿਆ ਵਾ।
ਹਾਂ, ਆ ਗਿਆ ਚੇਤਾ।
ਉਹ ਤੁਹਾਨੂੰ ਭਈਆਂ ਕੋ ਮਿਲਣਾ ਜੇ।
ਹਾਂ, ਭਈਆਂ ਕੋ ਮਿਲਣਾ? ਭਈਏ ਜਾਪਾਨ ਚ ਰਹਿੰਦੇ ਆ? ਮੁੜ ਕੇ ਜਰਾ
ਖਾ ਖਾ ਮਾਰਦੇ ਗੁੜਕੇ ਜਦੋਂ ਪਚਕਾਰੀਆਂ ਆਈਆਂ ਉੱਤੇ ਕਹਿ ਦਿੰਦੇ ਆ ਕਿ ਜਾਓ ਲੈ ਜਾਓ, ਇਹ ਆ ਪਾਣੀ ਘਾਹ।
ਉਹ ਜਾ ਭਰਾਵਾ, ਪਤਾ ਪੁਤਾ ਤੈਨੂੰ ਹੈ ਨਹੀਂ ਆ ਤੇ ਐਵੇਂ ਗੱਲਾਂ ਰਲਾਈ ਜਾਣ ਡਿਆ ਈ।
ਉਹ ਜਾ ਭਾ, ਮੈਨੂੰ ਪਤਾ ਵਾ ਫੁੱਲਾਂ ਬਾਰੇ ਸਾਰਾ, ਪਤਾ ਨਹੀਂ ਆ।
ਤੇ ਦੱਸਦਾ ਕਿਉਂ ਨਹੀਂ ਫੇਰ ਫੁੱਲਾਂ ਬਾਰੇ ਜੇ ਤੈਨੂੰ ਪਤਾ ਵਾ ਤੇ?
ਉਹ ਯਾਰ ਮੈਂ ਕਿਤੇ ਚਾਰੀਆ ਬਾਲ ਕ੍ਰਿਸ਼ਨ ਆ ਕਿ ਸਾਰਾ ਕੁਝ ਮੈਨੂੰ ਦੱਸਣਾ ਵਾ, ਇਹਦੀ ਆਹ ਦਵਾਈ ਆ ਤੇ ਇਹਦੀ ਆਹ ਦਵਾਈ ਆ। ਜਾਓ ਭਾਜੀ ਤੁਸੀਂ ਚਾਹ ਲਿਆਓ, ਤੁਸੀਂ ਇੰਟਰਵਿਊ ਡੇ ਜੇ ਮੇਰੀ ਕਰਨ, ਬੂਟੇ ਬਾਟੇ ਲਵਾਉਣੇ ਤੇ ਲਵਾਓ, ਮੈਂ ਜਾਵਾਂ, ਹੋਰ ਵੀ ਮੈਨੂੰ ਕੰਮ ਆ।
ਮੈਂ ਹੁਣੇ ਤੇ ਤੂੰ ਆਇਆ ਵਾਂ। ਉਹ ਭਰਾਵਾ, ਪਹਿਲਾਂ ਜਿਹੜੇ ਤੂੰ ਲੈ ਕੇ ਆਇਆ ਉਹਨਾਂ ਦੀ ਤੇ ਆਪਾਂ ਗੱਲ ਕਰ ਲਈਏ, ਕੀ ਆ ਤੂੰ ਉਹਨਾਂ ਦਾ ਕੀ ਰੇਟ ਲਾਉਂਗਾ?
ਉਹਨਾਂ ਦੀ ਤੇ ਤੁਸੀਂ ਗੱਲ ਨਹੀਂ ਕਰਨ ਡੇ, ਹੋਰ ਮੈਨੂੰ ਗੱਲਾਂ ਸੁਣਾਈ ਆਣ ਡੇ ਜੇ।
ਚੱਲ ਆ, ਕਿੰਨੇ ਕਿੰਨੇ ਦਾ ਦਊਂਗਾ ਦੱਸ ਹੁਣ।
ਗੁਰੂਓ ਤੁਸੀਂ ਤਾਂ ਮੈਨੂੰ ਔਕਾ ਹੀ ਦਿੱਤਾ ਵਾ।
ਚੱਲ ਆਇਆ ਭਰਾਵਾ, ਤੱਤਾ ਨਾ ਹੋ। ਆਹ ਬੂਟੇ ਲਾ ਤੇ ਚੱਲ ਤੈਨੂੰ ਦੱਸਦੇ ਆ ਕੀ ਆ। ਕਿੰਨੇ ਕਿੰਨੇ ਦੇ?
ਆਹ ਬੂਟੇ ਦੇ ਨਹੀਂ ਮੈਂ ਘੱਟ ਕਰਨੇ ਇੱਕ ਵੀ ਰੁਪਈਆ।
ਕਿਉਂ, ਇਹਦਾ ਫੁੱਲ ਟੁੱਟਾ ਤਦ ਕਰਕੇ?
ਫੁੱਲ ਨਹੀਂ ਟੁੱਟਾ, ਪਤਾ ਮਹਿੰਗਾ ਕਿੰਨਾ ਵਾ ਇਹ? ਵਧੀਆ ਵਾ, ਆਕਸੀਜਨ ਦਿੰਦਾ ਵਾ ਸਭ ਤੋਂ ਜ਼ਿਆਦੀ ਇਹ। ਤੇ ਜੇ
ਤੇ ਦੂਜੇ ਬੂਟੇ ਪੁੱਟ ਦਈਏ ਫਿਰ ਸਾਰੇ, ਇਹਨੂੰ ਇਕੱਲੇ ਨੂੰ ਲਾ ਲੈਨੇ ਆ।
ਉਹ ਨਹੀਂ ਨਹੀਂ, ਇਹ ਵਧੀਆ ਹੁੰਦਾ ਵਾ ਘਰ 'ਚ, ਇਹ ਕਹਿੰਦੇ ਨਹੀਂ ਹੁੰਦੇ ਉਹ ਮਨੀ ਪਲਾਂਟ, ਇਹ ਉਹ ਤੋਂ ਛੋਟਾ ਵਾ ਥੋੜਾ ਕੁ।
ਹੂੰ ਹੂੰ ਇਹ ਤਿਆਰ ਕਦੋਂ ਕੁ ਨੂੰ ਹੋਊਗਾ?
ਇਹ ਹੋ ਜਾਊਗਾ ਬਸ ਪੰਜਾਹ ਕੁ ਸਾਲਾਂ 'ਚ, ਉਦੋਂ ਨੂੰ ਆਪਾਂ ਮਰ ਮੁਰ ਜਾਣਾ ਵਾ।
ਹੂੰ ਤੇ ਫਿਰ ਆਪਾਂ ਨੂੰ ਕੀ ਫਾਇਦਾ ਹੋਣਾ ਇਹਦਾ?
ਉਹ ਗਾਂਹ ਆਉਣ ਵਾਲੀ ਨਸਲ ਨੂੰ ਤੇ ਹੋਊਗਾ।
ਆਉਣ ਵਾਲੀਆਂ ਨਸਲਾਂ ਦਾ ਕੌਣ ਸੋਚਣ ਡਿਆ ਇੱਥੇ? ਆਹ ਨੀ ਬੂਟਾ ਅਸੀਂ ਲੈਣਾ, ਇਹ ਮਾੜਾ ਬੂਟਾ ਤੇਰਾ ਆਹ। ਇਹਦੇ
ਇਹਦਾ ਮੈਂ ਅੱਠ ਸੌ ਤੋਂ ਘੱਟ ਨਹੀਂ ਜੇ ਲੈਣਾ, ਫੁੱਲ ਆ ਵਧੀਆ।
ਫੁੱਲ ਤੇ ਕੋਈ ਲੱਗਾ ਨਹੀਂ, kande ਹੀ ਆ ਇਹਨੂੰ ਤੇ ਜ਼ਿਆਦੇ।
ਜਦੋਂ ਮਿਰਜੇ ਨੇ ਪ੍ਰਪੋਜ਼ ਕੀਤਾ ਸੀ ਨਾ ਸਾਹਿਬਾਂ ਨੂੰ, ਇਸੇ ਫੁੱਲ ਦਾ ਕੀਤਾ ਸੀ, ਉਹਦੀ ਨਸਲ ਦਾ ਵਾ ਇਹ।
ਹਾਂ ਹੂੰ ਤਰੇ ਮਾਰਿਆ ਗਿਆ ਸੀ ਮਿਰਜ਼ਾ, ਐਡਾ ਕੁ ਫੁੱਲ ਲੈ ਕੇ ਗਿਆ ਸੀ।
ਗੁਰੂਆ ਕੰਡਿਆਂ ਵਾਲਾ ਇਹ।
ਆਹ ਕਾਹਦਾ ਬੂਟਾ ਯਾਰ, ਇਹਦੇ ਬਾਰੇ ਦੱਸ।
ਗੁਰੂਆ ਇਹਦਾ ਹੀ ਨਹੀਂ ਪਤਾ ਤੁਹਾਨੂੰ, ਇਹਦੇ ਬਾਰੇ ਤੇ ਅਨਪੜ੍ਹਾਂ ਨੂੰ ਪਤਾ ਵਾ, ਤੁਹਾਨੂੰ ਕਿਉਂ ਨਹੀਂ ਪਤਾ ਅਨਪੜ੍ਹਾਂ ਨੂੰ?
ਭਰਾਵਾ, ਬੂਟਾ ਪੁੱਛ ਲਿਆ ਤੈਨੂੰ, ਦੱਸ ਕਿਹੜਾ ਬੂਟਾ ਵਾ ਇਹ?
ਇਹ ਆ ਪੱਥਰ ਚੱਟ, ਪਤਾ ਪੱਥਰ ਚੱਟ ਦਾ ਹੁਣ ਤੁਹਾਨੂੰ ਉਹ ਵੀ ਨਹੀਂ ਪਤਾ ਹੋਣਾ।
ਉਹ ਕਦੋਂ ਚੱਟੀ ਦਾ ਵਾ?
ਜਿਨ੍ਹਾਂ ਦੇ ਪੱਥਰੀਆਂ ਪੁੱਥਰੀਆਂ ਹੋਣ ਨਾ, ਉਹ ਚੱਟ ਲੈਣ ਤੇ ਕਰ ਦਿੰਦਾ ਸਹੀ ਆ, ਤਾਈਓ ਇਹਦਾ ਨਾਮ ਆ ਪੱਥਰ ਚੱਟ।
ਹੂੰ ਬੰਦਾ ਨਾ ਕੋਈ ਮਾਰਦੀ ਭਰਾਵਾ, ਪੱਥਰ ਚਟਾਉਣ ਡਿਆ ਤੂੰ। ਆਹ ਇੱਧਰ ਕਾਹਦੇ ਬੂਟੇ ਆ ਜਿਹੜੇ ਆਹ ਇੱਧਰ ਲਾਏ ਈ?
ਆ ਇਹ ਤਾਂ ਠੀਕ ਆ, ਆ ਆ ਬੂਟਾ ਲਾਓ, ਇਹ ਆਲੂ ਵੀਰਾ ਵਾ।
ਇਹ ਕਿਹੜਾ ਬੂਟਾ ਵਾ? ਆਲੂ ਵੀਰਾ।
ਇੱਕ ਤੇ ਹੁੰਦੀ ਆ ਐਲੋਵੀਰਾ, ਇੱਕ ਹੈ ਆਲੂ ਵੀਰਾ। ਇਹ ਭਾਜੀ ਦੇਸੀ ਆ, ਇਹ ਮੈਂ ਘਰੇ ਆਪ ਖੁਦ ਤਿਆਰ ਕੀਤਾ ਆਪਣੇ ਹੱਥਾਂ ਨਾਲ।
ਇਹ ਤੁਸੀਂ ਆਪ ਬਣਾਇਆ?
ਭਾਜੀ ਦੇਸੀ ਦੇਸੀ ਘਿਓ ਖਾਦਾ ਕਦੀ?
ਹਾਂ ਹਾਂ।
ਸਿਹਤ ਲਈ ਚੰਗਾ ਨਾ। ਇਹ ਆਲੂ ਵੀਰਾ ਵਾ, ਇਹ ਵੀ ਵਧੀਆ ਵਾ।
ਇਹ ਕਿੰਨੇ ਦਾ ਦੇਣਾ ਫੇ?
ਇਹ ਦੇ ਦਿਓ ਸਾਢੇ ਛੇ ਸੌ।
ਸਾਢੇ ਛੇ ਸੌ ਤੋਂ ਥੱਲੇ ਤੇਰਾ ਸਾਢੇ ਛੇ ਸੌ ਤੋਂ ਕੋਈ ਨਹੀਂ ਹੈਗਾ ਬੂਟਾ।
ਮਾੜੀ ਕੁਆਲਿਟੀ ਕੋਈ ਨਹੀਂ ਰੱਖੀ, ਇਹ ਬੂਟੇ ਸਾਰੇ ਤਾਂ ਤਾਂ ਹੀ ਆ, ਥੱਲੇ ਵਾਲਾ ਕੋਈ ਬੂਟਾ ਨਹੀਂ ਰੱਖਿਆ ਆਪਾਂ।
ਆਹਾ, ਤੇ ਆਹ ਬੂਟਾ ਜਿਹੜਾ ਵਾ, ਇਹਨੂੰ ਫੁੱਲ ਪਲਾਸਟਿਕ ਵਾਲੇ ਲੱਗਦੇ ਕਿ ਦੂਜੇ ਵੀ ਕੋਈ ਲੱਗਦੇ ਆ?
ਐ ਇਹ ਜੇ ਅੱਚ ਲਾਵਾਂਗੇ ਫੇਰ ਇਹਨੂੰ ਪਲਾਸਟਿਕ ਦੇ ਲੱਗਦੇ ਆ, ਤੇ ਜੇ ਜ਼ਮੀਨ 'ਚ ਲਾ ਦਾਂਗੇ ਤਾਂ ਫੇਰ ਇਹਨੂੰ ਫੁੱਲ ਦੂਜੇ ਲੱਗਣਗੇ।
ਹਾਂ ਹਾਂ। ਆਹਾ,
ਉੱਲ ਗੁੱਲਾ ਲਾਲ ਸੂਏ ਫੁੱਲ,
ਇਹ ਕੀ ਆ ਬੂਟਾ?
ਇਹ ਮੰਤਰ ਹੈ ਇਹਨਾਂ ਬੂਟਿਆਂ ਦਾ ਵਾ, ਇਹ ਮੈਂ ਆਪਣੇ ਗੁਰੂ ਮਾਰ ਨੂੰ ਧਿਆਉਣਾ ਵਾ। ਉੱਲ ਗੁੱਲ ਲਾਲ ਸੂਆ ਫੁੱਲ। ਕਾਕਾ ਗੱਲ ਸੁਣ, ਮੰਤਰ ਸਿੱਖ ਲਾ ਜਦੋਂ ਵੀ ਫੁੱਲ ਤੋੜਨਾ ਵਾ। ਉੱਲ ਗੁੱਲ ਲਾਲ ਸੂਏ ਫੁੱਲ, ਬੋਲ।
ਫੁੱਲ ਗੁੱਲ ਫੁੱਲ।
ਉਦਾਂ ਤੇ ਬੜੀ ਜ਼ਬਾਨ ਚੱਲਦੀ, ਹੁਣ ਵੇਖ ਕੂਨ ਨਹੀਂ ਡਿਆ।
ਤੂੰ ਭਰਾਵਾ ਮੰਤਰੀ ਉਹਨੂੰ ਪੁੱਠਾ ਜਿਹਾ ਡਿਆ ਦੱਸਣਾ, ਇਹ ਕਿਹੜਾ ਮੰਤਰ ਹੁੰਦਾ?
ਜੇ ਮੰਤਰ ਪੜ੍ਹ ਕੇ ਤੋੜੂਗਾ ਫੇਰ ਨਹੀਂ ਫੁੱਲ ਮਰ ਜਾਉਂਦਾ।
ਆ ਬੂਟਾ ਸੌ ਸੌ ਦੇ ਦੇ ਤੇ ਗਾਂ ਕੰਮ ਨਿਬੜੇਗਾ।
ਉਹ ਜਾ ਭਰਾਵਾ, ਇੰਨੇ ਦਾ ਤੇ ਮੇਰਾ ਤੇਲ ਹੀ ਲੱਗ ਗਿਆ ਵਾ ਗੁਰੂਆ।
ਤੇਲ ਲੱਗ ਗਿਆ ਯਾਰ, ਤੂੰ ਰੇੜੀ ਤੇ ਤੇ ਕਾਹਦਾ ਤੇਲ ਲੱਗਾ ਤੇਰਾ?
ਨਹਾ ਧੋ ਕੇ ਪਿੰਡੇ ਨੂੰ ਲਾਇਆ, ਵਾਲਾਂ ਨੂੰ ਲਾਇਆ, ਦੀਵੇ 'ਚ ਪਾਇਆ, ਰੱਬ ਦਾ ਨਾਮ ਤੇ ਆਇਆ ਤੇ ਫੇਰ ਮੈਂ ਆਇਆ ਕਿ ਕੰਮ ਆਇਆ।
ਹਾਂ ਹਾਂ
ਤੇ ਤੂੰ ਹੀ ਗੁਰੂਆ ਸੌ ਸੌ 'ਚ ਗੱਲ ਮੁਕਾਉਣ ਡੇ ਜੇ।
ਆਹੋ, ਸੌ ਸੌ ਚ ਕਿੰਨੇ? ਦੋ ਚਾਰ ਛੇ ਤੇ ਸੱਤ, ਸੱਤ ਸੌ ਰੁਪਈਆ ਤੇਰਾ ਬਣਦਾ।
ਉਹ ਨਹੀਂ ਨਹੀਂ ਗੁਰੂਆ, ਏਦਾਂ ਨਹੀਂ, ਮੈਂ ਤੇ ਪਰਚੀ ਪੰਜ ਹਜ਼ਾਰ ਦੀ ਬਣਵਾ ਕੇ ਲਿਆਇਆ ਵਾਂ।
ਪੰਜ ਹਜ਼ਾਰ ਦੀ ਪਰਚੀ ਬਣਾ ਕੇ ਲਿਆ, ਤੈਨੂੰ ਪਰਚੀ ਤੇ ਲਿਖ ਕੇ ਦੇ ਦਈਏ ਪੰਜ ਹਜ਼ਾਰ ਫਿਰ।
ਤੇ ਠੀਕ ਆ, ਪਰਚੀ ਤੇ ਲਿਖ ਦੋ। ਉਹ ਚੱਲ ਇੱਧਰ ਹੋ, ਫੁੱਲ ਛੜੀ ਜਾਣ ਡਿਆ ਵਾਂ। ਚਲੋ ਭਰਾ ਪਰੇ ਹੋ, ਮੈਂ ਜਾਵਾਂ।
ਲੈ, ਉਹ ਕਿੱਧਰ ਚੱਲਿਆ ਭਰਾਵਾ, ਫੁੱਲ ਨਹੀਂ ਲਾਉਣੇ?
ਮੈਂ ਇੱਥੇ ਕੰਧਾਂ ਦੇ ਫੁੱਲ ਫੁੱਲ ਲਿਖ ਜਾਨਾ ਵਾਂ, ਲੈਂਦੇ ਰਹੋ ਮਾਈਕਾਂ, ਸਾਰਾ ਟੱਬਰ ਬਹਿ ਗਿਆ ਇੱਥੇ ਬੁਰਜੀਆਂ ਤੇ।
ਹਾਂ
ਚੱਲ ਪਰੇ ਹੋ। ਫੁੱਲ ਤਾਂ ਮੈਂ ਬੜੇ ਵੇਖੇ ਆ, ਪਰ ਅੱਜ ਮੈਂ ਦੋ ਨਵੇਂ ਫੁੱਲ ਵੇਖੇ ਈ।
ਹਾਂ, ਨਵੇਂ ਫੁੱਲ?
ਆਹੋ, ਚਵਲਾਂ ਦੇ ਫੁੱਲ ਆ।
ਕਿਹੜੇ ਫੁੱਲ ਇਹ? ਉਹ ਕਿਹੜੇ ਫੁੱਲ ਹੁੰਦੇ ਆ?
ਆਪਣੇ ਆਸੇ ਪਾਸੇ ਵੇਖ ਲੋ ਕਿ।
ਇਹ ਆਪਾਂ ਨੂੰ ਕਹਿੰਦੇ ਆ, ਫੜੋ ਜਰਾ ਇਹਨੂੰ।